ਘੜਾਣੇ ਦੇ ਵਿੱਚ ਕੌਣ ਵਾਪਸੀ ਕਰ ਰਿਹਾ ਹੈ? ਤੁਹਾਡਾ ਚਹੇਤਾ ਮੇਰੇ ਮਿੱਤਰੋ, ਦੁਨੀਆ ਦੇ ਵਿੱਚ ਜਿਸ ਨੌਜਵਾਨ ਦੀ ਬਹੁਤ ਵੱਡੀ ਡਿਮਾਂਡ ਆ, ਉਹ ਵੀ ਤੁਹਾਡੇ ਰੂਬਰੂ ਕਰਨ ਜਾ ਰਹੇ ਆ, ਕਿਉਂਕਿ ਪਲਾਂ ਦੇ ਵਿੱਚ ਪਹਿਲਾ ਸੈਮੀਫਾਈਨਲ ਟੀਮ ਮਹਿਮਦਵਾਲ ਹਾਕਮ ਵਾਲੇ ਦੇ ਵਿੱਚੋਂ ਜਿੱਤੇਗੀ।
ਹਾਕਮ ਵਾਲੇ ਪਿੰਡ ਦਾ ਜੱਗੂ ਆ ਗਿਆ, ਇੱਕ ਵਾਰੀ ਤਾੜੀਆਂ।
ਉਹਦਾ ਮੈਚ ਮੱਲਿਆਂ ਦਾ ਹੋਵੇਗਾ। ਦਰਸ਼ਕ ਵੀਰੋ, ਜ਼ੋਰਦਾਰ ਤਾੜੀਆਂ ਮਾਰੋ ਜਿਹੜੇ ਜਿਹੜੇ ਜੱਗੂ ਨੂੰ ਪਿਆਰ ਕਰਦੇ ਆ। ਆ ਮਾਲਵੇ ਦੀ ਸ਼ਾਨ ਆ। ਲਓ ਹਾਕਮ ਵਾਲੇ ਪਿੰਡ ਦਾ ਜੱਗੂ ਮੇਰੇ ਮਿੱਤਰੋ ਅੱਜ ਕਹਿੰਦੇ ਪਗੜਾਣੇ ਪਿੰਡ ਦੇ ਵਿੱਚ ਪੁੱਜ ਗਿਆ। ਬਾਈ ਰਣਜੀਤ ਇਹ ਤਰ੍ਹਾਂ ਰਾਣੇ ਹੋਣਾ ਦੀ ਯਾਰੀ ਪਗਾਉਣ ਦੇ ਲਈ ਹਾਕਮ ਵਾਲੀਆ ਵੀ ਅੱਜ ਪਗੜਾਣੇ ਦੇ ਮੇਲੇ ਦੇ ਵਿੱਚ ਪੁੱਜ ਗਿਆ ਮੇਰੇ ਵੀਰੋ।
ਹਾਂ, ਜੱਗੂ ਅੱਜ ਸੀਜ਼ਨ ਦੀ ਸ਼ੁਰੂਆਤ ਕਰ ਰਿਹਾ ਹੈ। ਜਿਹੜੇ ਜਿਹੜੇ ਦਰਸ਼ਕ ਵੀਰਾਂ ਨੂੰ ਖੁਸ਼ੀ ਹੈ ਵੀ ਅੱਜ ਜੱਗੂ ਭਗੜਾਣੇ ਆਇਆ, ਕੋਈ ਹੱਥ ਵਾਂਝਾ ਨਾ ਰਵੇ, ਇੱਕ ਤਾੜੀ ਮਾਂ ਖੇਡ kabaddi ਦੇ ਨਾਂ ਤੇ ਜ਼ੋਰਦਾਰ। ਹਾਕਮ ਵਾਲੇ ਪਿੰਡ ਦਾ ਜੱਗੂ ਹੈ, ਦੁਨੀਆ ਦੇ ਸਟਾਰਾਂ ਦੀ ਟੱਕਰ ਰਹਿੰਦੇ ਪਲੇਅਰ। ਪਾਲ ਮਾਲੇ ਦੀ ਧਰਤੀ ਦਾ ਕਦੇ kabaddi ਪਾ ਰਿਹਾ ਆ, ਕਹਿੰਦੇ ਰੈਂਬੋ ਜਾਫੀ ਹੈ, ਆ ਰੈਂਬੋ ਜਾਫੀ ਹੈ, ਆ ਰੈਂਬੋ ਜਾਫੀ ਹੈ।
ਟੱਕਰ।
ਪਾਲ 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 ਤੇ ਜੱਗੂ ਸਵਾਦ। kabaddi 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 kabaddi
ਆ ਤੋਏ ਗੱਭਰੂ ਹੈ, ਆ ਤੋਏ ਗੱਭਰੂ ਹੈ। ਜੇ ਪੰਜਾਬੀਓ ਸਵਾਦ ਆਂਦਾ ਤਾੜੀ ਤੇ, ਆਹ ਬਣਦੀ ਆ ਤਾੜੀ ਤੇ ਬਣਦੀ ਹੈ ਤਾੜੀ। ਨੂੰ ਅਸੀਂ ਗੱਲ ਸਾਂਝੀ ਕਰਦੇ ਵੀ ਮੈਚ ਕਿਉਂ ਰੁਕਿਆ ਹੋਇਆ। ਪਹਿਲੇ ਅਨਾਉਂਸ ਹੋਇਆ ਸੀ ਵੀ ਇੱਕ ਰੇਡ ਦੋ ਰੇਡਾਂ ਪਾ ਸਕਦਾ ਹੈ, ਤੀਜੀ ਰੇਡ ਜਿਹੜੀ ਬੰਦ ਹੋਵੇਗੀ। ਇਧਰ ਇੱਕ ਖਿਡਾਰੀ ਦੇ ਸੱਟ ਵੱਜੀ ਹੈ, ਇਸ ਕਰਕੇ ਉਹ ਅਪੀਲ ਕਰ ਰਹੇ ਨੇ ਵੀ ਅਸੀਂ ਇੱਕ ਰੇਡਰ ਜਿਹੜਾ ਉਹ ਰੇਡਾਂ ਪਾ ਸਕਦਾ, ਇਸ ਕਰਕੇ ਮੈਚ ਰੁਕਿਆ। ਜਿੱਦਾਂ ਪ੍ਰਬੰਧਕ ਹਾਂ ਜਿੱਦਾਂ ਪ੍ਰਬੰਧਕ ਕਮੇਟੀ ਆਖੂਗੀ ਅਸੀਂ ਬੁਲਾ ਰਹੇ ਹਾਂ, ਉਹਦਾ ਜਿਹੜਾ ਅਸੀਂ ਅਨਾਉਂਸ ਕਰਾਂਗੇ। ਵੀ ਪ੍ਰਬੰਧਕ ਕਮੇਟੀ ਦਾ ਫੈਸਲਾ ਜਿੱਦਾਂ ਪਹਿਲਾ ਰੂਲ ਸੀ, ਬਾਈ ਰਣਜੀਤ ਕਹਿੰਦਾ ਵੀ ਦੋ ਰੇਡਾਂ ਪਾਸ ਆ, ਤੀਜੀ ਬੰਦ ਉਹੀ ਰਹਿਣਾ। ਪਲੀਜ਼ ਸਾਰੇ ਖਿਡਾਰੀ ਵੀਰ ਜ਼ਰੂਰ ਧਿਆਨ ਦੇਣ ਇਸ ਗੱਲ ਦਾ।
ਜੀ ਜੋ ਫੈਸਲਾ ਕਮੇਟੀ ਦਾ ਉਹੀ ਰਹਿਣਾ ਹੈ। ਇਸ ਕਰਕੇ ਬੇਨਤੀ ਹੈ ਗਰਾਊਂਡ ਕਲੀਅਰ ਕਰ ਦਿਓ, ਜਿਹੜੀ ਟੀਮ ਨੇ ਖੇਡਣਾ ਖੇਡੋ, ਨਹੀਂ ਖੇਡਣਾ ਤੁਹਾਡੀ ਮਰਜ਼ੀ ਹੈ। ਇਹ ਲਾਸਟ ਫੈਸਲਾ ਕਮੇਟੀ ਦਾ, ਜਿਵੇਂ ਉਹਨਾਂ ਦਾ ਸਵੇਰ ਦਾ ਰੂਲ ਹੈ, ਉਹ ਕਹਿੰਦੇ ਸਾਡਾ ਇਸੇ ਤਰ੍ਹਾਂ ਰੂਲ ਚੱਲਣਾ ਹੈ। ਇੱਕ ਰੇਡਰ ਜਿਹੜਾ ਦੋ ਹੀ ਰੇਡਾਂ ਪਾ ਸਕਦਾ ਹੈ। ਜੇਕਰ ਟੀਮ ਨੇ ਖੇਡਣਾ ਹੈ, ਮਹਿਮਦਵਾਲ ਨੇ ਤਾਂ ਖੇਡ ਲਵੇ, ਨਹੀਂ ਤੇ ਪਲੀਜ਼ ਅਸੀਂ ਮਾਫੀ ਚਾਹਾਂਗੇ ਉਹਨਾਂ ਤੋਂ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਮੇਲਾ ਖਰਾਬ ਕਰਨ ਵਾਲੇ ਬਹੁਤ ਹੈ, ਘਰ ਫੂਕਾ ਤਮਾਸ਼ਾ ਦੇਖਿਆ ਵਾ। ਰੂਲ is rule ਵੀਰੇ। ਜਿਹੜਾ ਪਹਿਲਾ ਮੈਚ ਕੈਂਸਲ ਹੋਇਆ ਵੀਰੇ, ਉਹ ਮੈਂ ਮੈਚ ਨਹੀਂ ਕਰਾਉਣਾ, ਸੈਮੀ ਫਾਈਨਲ ਮੈਚ ਹੋਊਗਾ। ਮੈਂ ਘਰ ਫੂਕਾ ਸਵਾ ਲੱਖ ਸਵਾ ਕਰੋੜ ਰੁਪਇਆ ਲਾਇਆ, ਸੈਮੀ ਫਾਈਨਲ ਮੈਚ ਹੋਇਆ, ਪੁਰਾਣਾ ਮੈਚ ਨਹੀਂ ਹੋਊਗਾ। ਘਰ ਫੂਕਾ ਤਮਾਸ਼ਾ ਦੇਖਿਆ, ਸਮਝ ਗਏ ਮੇਰੀ ਗੱਲ? ਸੈਮੀ ਫਾਈਨਲ ਮੈਚ ਹੋਊਗਾ, ਚੈੱਕ ਆਓ ਬਸ, ਸੈਮੀ ਫਾਈਨਲ ਮੈਚ ਹੋਊਗਾ। ਗੱਲਾਂ ਦੋ ਹੈ ਬਾਈ, ਗਰਾਊਂਡ ਖਾਲੀ ਕਰੋ। ਹੱਥ ਯਾਰ, ਭੈਣ ਚੋ ਮੇਲਾ ਰੇ, ਪੈਸਾ ਲੈ ਸਵਾ ਕਰੋੜ ਰੁਪਇਆ ਯਾਰ, ਚੰਗੀ ਗੱਲ ਆ।
ਲੈ ਵੀ ਵੀਰੇ, ਹੁਣ ਕਲੀਅਰ ਕਰ ਦਿਓ ਗਰਾਊਂਡ ਭਰਾ ਬਣ ਕੇ। ਇੱਕ ਸਾਰਿਆਂ ਨੂੰ ਬੇਨਤੀ ਹੈ ਯਾਰ, ਗਰਾਊਂਡ ਹੁਣ ਦੁਬਾਰਾ ਨਾ ਬੋਲਣਾ ਪਵੇ, ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਕਲੀਅਰ ਕਰ ਦਿਓ। ਮੈਚ ਰਹਿੰਦੇ ਆ, ਆਪਾਂ ਕਰਵਾ ਦਈਏ। ਹਾਂ।
ਹਾਂਜੀ, kabaddi ਦੀ ਹਰ ਇੱਕ ਨਵੀਂ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।